ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਵੀਰੋ, ਬੇਨਤੀ ਕਰਦੇ ਆਂ ਕਿ ਉਹ ਜਿਹੜਾ ਗਾਣਾ ਬਣਿਆ, ਜਿਹੜੇ ਵੀ ਵੀਰ ਨੇ ਬੋਲਿਆ, ਪੱਕੀ ਫਸਲ ਤੇ ਗੜੇਮਾਰੀ ਹੋ ਜਾਵੇ ਤੇ ਫੇਰ ਜੱਟ ਫਾਹਾ ਲੈਂਦਾ ਆ। ਆਹ ਵੇਖੋ, ਮੰਡੀ ਵਾਲਾ ਝੋਨਾ ਵਿਕਿਆ ਨਹੀਂ ਤੇ ਖੇਤ ਦੇ ਵਿੱਚ 7 ਕਿੱਲਿਆਂ ਦਾ ਝੋਨਾ ਜਿਹੜਾ ਕਿ ਰੁਲਣ ਡਿਆ ਤੇ ਉੱਤੋਂ ਗੜੇਮਾਰੀ ਫੁੱਲ ਹੋ ਰਹੀ ਆ। ਸੋ ਸਾਡੀ ਇਹ ਬੇਨਤੀ ਹੈ ਜਿਹੜੀ ਸਰਕਾਰ ਨੂੰ ਆ ਵੀ ਸਰਕਾਰੇ ਤੇਰੇ ਕੰਮ ਰਹੇ ਸਾਰੀ ਉਮਰ ਨਿਕੰਮੇ, ਨਾ ਪੰਜਾਬ ਗੌਰਮਿੰਟ ਦੇ ਕੰਮ ਚੰਗੇ ਤੇ ਨਾ ਸੈਂਟਰ ਦੇ। ਸੋ 20 ਕਿੱਲਿਆਂ ਦਾ ਝੋਨਾ ਜਿਹੜਾ ਮੰਡੀ ਦੇ ਵਿੱਚ ਰੁਲਣ ਡਿਆ ਵਾ ਤੇ 7-8 ਕਿੱਲਿਆਂ ਦਾ ਝੋਨਾ ਜਿਹੜਾ ਸਾਡਾ ਆ ਪਿਆ ਵਾ ਖੇਤ। ਹਰੇਕ ਜ਼ਿਮੀਂਦਾਰ ਦੀ ਫਸਲ ਅੱਜ ਜਿਹੜੀ ਕਿ ਖੇਤ ਦੇ ਵਿੱਚ ਹੀ ਰੁਲ ਰਹੀ ਆ। ਸੋ ਉੱਤੋਂ ਗੜੇ ਵੀ ਬਹੁਤ ਮੋਟੇ-ਮੋਟੇ ਪੈ ਰਹੇ ਨੇ, ਤੁਹਾਨੂੰ ਮੈਂ ਵਿਖਾ ਵੀ ਦੇਣਾ, ਕੋਈ ਐਵੇਂ ਨਾ ਕਹਿ ਦੇਵੇ। ਆਹ ਦੇਖੋ। ਸੋ ਇਹ ਸਾਡੀ ਬੇਨਤੀ ਆ ਵੀ ਜ਼ਿਮੀਂਦਾਰ ਨੂੰ ਉਹਦਾ ਬਣਦਾ ਮੁੱਲ ਜਿਹੜਾ ਫਸਲ ਦਾ ਉਹ ਦਿੱਤਾ ਜਾਵੇ। ਇੱਦਾਂ ਨਾ ਕਰਿਆ ਕਰੋ। 15 ਦਿਨ ਹੋ ਗਏ ਵੱਢ ਕੇ ਰੱਖੇ ਨੂੰ ਉਹਨੂੰ ਵੀ, ਉਹ ਵੀ ਨਹੀਂ ਕਿਸੇ ਖਰੀਦਿਆ ਤੇ ਆਹ ਤਾਂ ਖਰੀਦਣਾ ਹੀ ਕਿਹਨੇ ਆ ਸਾਡਾ ਫਿਰ? ਸੋ ਇਹ ਜਿਹੜੀ ਬੇਨਤੀ ਆ, ਇਹ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ, ਮੈਂ ਜ਼ਿਲ੍ਹਾ ਪ੍ਰੈਸ ਸਕੱਤਰ ਸਤਪਾਲ ਸਿੰਘ ਮੇਰਾ ਨਾਂ ਆ, ਪਿੰਡ ਮੇਰਾ ਹੌਜ ਕੰਦੜਾ। ਤੇ ਆਹ 12 ਦਿਨ ਹੋ ਗਏ ਰੀਪਰ ਕਰਕੇ ਰੱਖੇ ਨੂੰ, ਕੋਈ ਬੇਲਰ ਵਾਲਾ ਇੱਥੇ ਅਜੇ ਤੱਕ ਗੱਠਾਂ ਬੰਨ੍ਹਣ ਨਹੀਂ ਆਇਆ, ਕੁਛ ਨਹੀਂ ਆਇਆ ਤੇ ਅੱਜ ਮੀਂਹ ਵੀ ਪੈ ਗਿਆ ਤੇ ਰੀਪਰ ਕੀਤਾ ਸਾਡਾ ਕਿ ਜਿਹੜਾ ਐਵੇਂ ਹੀ ਗਿਆ। ਇੱਧਰ ਵੀ 7-8 ਕਿੱਲੇ ਸਾਡਾ ਰੀਪਰ ਜਿਹੜਾ ਕਿ ਕੀਤਾ ਪਿਆ ਤੇ ਅਸੀਂ ਮੀਂਹ ਦੇ ਵਿੱਚ ਭਿੱਜ ਰਹੇ ਆ। ਮੇਰਾ ਵੇਖੋ, ਆਹ ਪੁੱਤਰ ਵੀ ਮੇਰੇ ਨਾਲ ਆ, ਮੇਰਾ ਭਤੀਜਾ। ਲੈ ਬੇਟੇ ਬੋਲ, ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆਪਾਂ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਵੀ ਆਹ ਵੇਖ ਲਓ ਕੀ ਹਾਲ ਬਣਦਾ ਪਿਆ ਆ। ਨਾ ਤਾਂ ਸਾਡਾ ਮੰਡੀ ਦੇ ਵਿੱਚ ਕੋਈ ਥਾਂ ਮਿਲਦਾ ਸਾਨੂੰ ਝੋਨਾ ਲਾਉਣ ਨੂੰ, ਖੇਤ ਅਸੀਂ ਝੋਨਾ ਲਾਇਆ, ਨਾ ਸਾਡੇ ਕੋਲ ਕੋਈ ਪ੍ਰਬੰਧ, ਅਸੀਂ ਮਸਾਂ ਪੱਲੜ ਲਿਆਂਦਾ ਪੈਂਦੇ ਮੀਂਹ 'ਚ, ਉੱਤੋਂ ਗੜੇ ਪਈ ਜਾਂਦੇ ਆ, ਨਾ ਇਹਨੂੰ ਅੱਗ ਲੱਗਣੀ ਆ ਕੋਈ ਹੁਣ, ਨਾ ਕੁਛ ਆ। ਘੱਟੋ ਘੱਟ 15 ਦਿਨ ਹੋ ਗਏ ਰੀਪਰ ਕੀਤੇ ਨੂੰ, ਕੱਲ੍ਹ ਝੋਨਾ ਵੱਢਿਆ, ਅੱਜ ਫੇਰ ਰੀਪਰ ਕੀਤਾ। ਇੱਕ ਅਸੀਂ ਬੇਨਤੀ ਇਹ ਕਰਨੀ ਆ ਵੀ ਇਹ ਜਿਹੜੇ ਵੇਖ ਰਹੇ ਆ, ਇਹ ਡੀਸੀ ਮੈਡਮ ਤੇ ਸਾਰੇ ਬੇਲਰਾਂ ਵਾਲਾ ਕੋਈ ਇੱਥੇ ਕੋਈ ਨਹੀਂ ਆਉਂਦਾ ਸਾਡੇ ਕੋਲ। ਤੇ ਅਸੀਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਜਿਹੜੀ ਤੁਸੀਂ ਸਾਡੀ ਵੀਡੀਓ ਵੇਖਦੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀ ਇਹ ਪੁਲਿਸ ਪ੍ਰਸ਼ਾਸਨ ਕੋਲ, ਸਰਕਾਰ ਕੋਲ ਪਹੁੰਚੇ ਤੇ ਤੇ ਇਹ ਅਸੀਂ ਚੰਗੇ ਸੁਨੇਹੇ ਵਾਸਤੇ ਵੀਡੀਓ ਪਾਉਂਦੇ ਆ ਵੀ ਕੋਈ ਸ਼ੇਅਰ ਹੋਵੇ।
ਅੱਗੇ ਜਾ ਕੇ ਐਂਡ ਤੇ।
ਜਿਹੜਾ ਛੋਟਾ ਜ਼ਿਮੀਂਦਾਰ ਆ ਉਹ ਤਾਂ ਜਮਾਂ ਹੀ ਮਾਰਿਆ ਜਾਂਦਾ, ਚਲੋ ਜਿਹੜੇ ਵੱਡੇ ਆ ਉਹਨਾਂ ਦੇ ਕੋਈ ਹੋਰ ਵੀ ਨਾਲ ਕੰਮ ਹੁੰਦੇ, ਉਹ ਬਚ ਜਾਂਦੇ ਆ। ਬਾਕੀ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਨੂੰ ਜਿਹੜੀ ਅੱਗ ਲਾਉਣ ਦੇਣ, ਜਿਹੜਾ ਝੋਨਾ ਸਾਡਾ ਟਾਈਮ ਤੋਂ ਟਾਈਮ ਚੱਕਣ ਤੇ ਸਾਨੂੰ ਕੋਈ ਜਿਹੜੀ ਆ ਅੱਗੇ ਵੀ ਫਸਲਾਂ ਬੀਜਣ ਦੇ ਵਿੱਚ ਜਿਹੜੀ ਮੁਸ਼ਕਲ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਇਹ ਬੱਚੇ ਦੇ ਮੂੰਹੋਂ ਵੀ ਸੁਣ ਲਿਆ ਹੈ ਵੀ ਇਹਦੀ ਜ਼ਿਆਦਾ ਉਮਰ ਨਹੀਂ ਗੀ, ਇਹ ਬੱਚਾ ਸਿਰਫ 18 ਤੋਂ 20 ਸਾਲ ਦੀ ਉਮਰ ਹੈਗੀ ਇਸ ਬੱਚੇ ਦੀ। ਸੋ ਤੁਸੀਂ ਮੇਰੇ ਕਿਸਾਨ ਵੀਰੋ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਡੀ ਇਹ ਬੇਨਤੀ ਹੈ ਵੀ ਆਹ ਦੇਖ ਲਓ, 15 ਦਿਨ ਹੋ ਗਏ ਰੀਪਰ ਕੀਤੇ ਨੂੰ, ਸਾਡੇ ਕੋਲੇ ਕੋਈ ਬੇਲਰਾਂ ਵਾਲਾ ਨਹੀਂ ਆਇਆ ਹਜੇ ਤੱਕ ਇੱਥੇ। ਤੇ ਦਿੱਲੀ ਵਾਲੇ ਕਹਿੰਦੇ ਵੀ ਪੰਜਾਬ ਨੂੰ ਰੋਕੋ, ਅੱਗ ਨਾ ਲਾਵੇ, ਵੀ ਸਾਡੇ ਦਿੱਲੀ ਦੇ ਵਿੱਚ ਧੂੰਆਂ ਆਉਂਦਾ ਆ। ਦੱਸੀਏ ਵੀ ਹੁਣ ਪੰਜਾਬ ਦਾ ਕਿਸਾਨ ਜਾਵੇ ਤੇ ਜਾਵੇ ਕਿੱਥੇ?
ਸਾਨੂੰ ਇਸ ਚੀਜ਼ ਦਾ ਸਰਕਾਰ ਜਵਾਬ ਦੇਵੇ ਵੀ ਕਿਸਾਨ ਆਪਦੀ ਪਰਾਲੀ ਕਿੱਥੇ ਲੈ ਕੇ ਜਾਵੇ ਤੇ ਜਿਹੜੀ ਆ ਫਸਲ ਆ ਮੰਡੀਆਂ ਦੇ ਵਿੱਚ ਜਗ੍ਹਾ ਹੈ ਨਹੀਂ ਗੀ, ਤੇ ਇਹ ਕਿਸਾਨ ਕਿਹੜੀ ਜਗ੍ਹਾ ਤੇ ਸਾਂਭੇ ਜਾ ਕੇ? ਅੱਧਾ ਝੋਨਾ ਸਾਡਾ ਕੀ ਜਿਹੜਾ ਮੰਡੀ 'ਚ ਰੁਲੀ ਜਾਂਦਾ, ਤੇ ਜਿਹੜਾ ਆਹ ਝੋਨਾ ਪਿਆ ਪਿਛਲੇ ਘੱਟੋ ਘੱਟ ਵੀ 10 ਦਿਨ ਤੋਂ ਇੱਥੇ ਵੱਢ ਕੇ ਰੱਖਿਆ ਹੋਇਆ ਝੋਨਾ, ਇਹ ਕਦੇ ਪਲਟੀ ਲਾ ਲਈ, ਕਦੇ ਢੇਰੀ ਲਾ ਲਈ, ਕਦੇ ਪਲਟੀ ਲਾ ਲਈ। ਸੋ ਆਹ ਹੁਣ ਅੱਜ ਮੀਂਹ ਆ ਗਿਆ, ਗੜੇ ਵੀ ਆਏ ਆ, ਗੜਿਆਂ ਦੀ ਸਭ ਨੂੰ ਮੈਂ ਤਸਵੀਰਾਂ ਵੀ ਵਿਖਾਈਆਂ ਨੇ। ਸੋ ਸਾਡੀ ਇਹੀ ਬੇਨਤੀ ਆ ਵੀ ਪੰਜਾਬ ਦੇ ਕਿਸਾਨ ਨਾਲ ਸਰਕਾਰ ਕਿਸੇ ਤਰ੍ਹਾਂ ਦਾ ਧੱਕਾ ਨਾ ਕਰੇ, ਇਹ ਚੀਜ਼ਾਂ ਨਹੀਂ ਚਾਹੀਦੀਆਂ ਗੀਆਂ। ਸੋ ਇਸ ਕਰਕੇ ਸਾਡੀ ਇਹ ਬੇਨਤੀ ਹੈਗੀ ਆ ਸਰਕਾਰ ਨੂੰ ਵੀ ਐਦਾਂ ਨਾ ਕਰੋ, ਵੀ ਪੰਜਾਬ ਦਾ ਕਿਸਾਨ ਖੁਸ਼ਹਾਲ ਹੀ ਠੀਕ ਆ, ਖੁਸ਼ਹਾਲ ਰਵੇ। ਸਾਨੂੰ ਪਰਾਲੀ ਨੂੰ ਅੱਗ ਲਾਉਣ ਦੀ ਇਜਾਜ਼ਤ ਟਾਈਮ ਨਾਲ ਦਿੱਤੀ ਜਾ। ਵੀ ਆਹ ਜਿਹੜੇ ਗੜੇ ਹੁਣ ਤਾਜ਼ੇ ਤਾਜ਼ੇ ਪੈ ਕੇ ਹਟੇ ਆ, ਤੁਹਾਨੂੰ ਵਿਖਾ ਹੀ ਦਿੰਦੇ ਆ, ਕੋਈ ਇਹ ਨਾ ਕਹਿ ਦੇ ਵੀ ਇਹ ਵੀਡੀਓ ਨੂੰ ਆਪਦੀ ਨੂੰ ਚਲਾਉਣ ਵਾਸਤੇ ਆਹ ਕੰਮ ਕਰਦੇ। ਸਾਨੂੰ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਨਹੀਂ ਹੈਗੀ। ਅਸੀਂ ਵੀਡੀਓ ਬਣਾਉਣ ਦਾ ਸਾਡਾ ਮੇਨ ਮਕਸਦ ਇਹੀ ਹੁੰਦਾ ਵੀ ਅਸੀਂ ਚੰਗਾ ਦੁਨੀਆ ਤੱਕ ਸੁਨੇਹਾ ਪਹੁੰਚਾ ਸਕੀਏ, ਵੀ ਲੋਕ ਆਪਦੇ ਕੰਮ ਤੇ ਚੰਗੇ ਤੇ ਸਟੈਂਡ ਲੈ ਸਕਣ। ਸੋ ਸਾਡੀ ਸਰਕਾਰ ਨੂੰ ਦੁਬਾਰਾ ਤੋਂ ਫੇਰ ਬੇਨਤੀ ਆ ਵੀ ਜੇ ਐਦਾਂ ਦਾ ਮੌਸਮ ਰਿਹਾ ਤੇ ਕੋਈ ਵੀ ਕਿਸਾਨ ਵੀਰ ਆਪਦੀ ਕਣਕ ਨਹੀਂ ਬੀਜ ਪਾਊਗਾ। ਸੋ ਜਿਹੜੀ ਪਰਾਲੀ ਨੂੰ ਆ ਅੱਗ ਲਾਉਣ ਦੀ ਇਜਾਜ਼ਤ ਟਾਈਮ ਨਾਲ ਦਿੱਤੀ ਜਾਵੇ। ਜਿਹੜਾ ਵੀ ਕਿਸਾਨ ਵੀਰ ਇਹ ਵੀਡੀਓ ਨੂੰ ਵੇਖੇ, ਉਹ ਸ਼ੇਅਰ ਜ਼ਰੂਰ ਕਰੇ, ਜੋ ਕਿ ਇਹ ਹਰੇਕ ਸਰਕਾਰੀ ਅਦਾਰੇ ਦੇ ਵਿੱਚ ਪਹੁੰਚ ਸਕੇ। ਮੈਂ ਤੁਹਾਡਾ ਆਪਣਾ ਸਤਪਾਲ ਸਿੰਘ। ਸਾਡਾ ਜਿਹੜਾ ਚੈਨਲ ਦਾ ਨਾਂ ਹੈਗਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ PB 22 ਵਾਲੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।